Sidhu Moose Wala ਨੂੰ ਵਿਧਾਨ ਸਭਾ ਦੀਆਂ ਵੋਟਾਂ ਦੌਰਾਨ ਜਿੱਤ ਚਾਹੇ ਨਹੀਂ ਨਸੀਬ ਹੋਈ ਸੀ, ਪਰ ਪ੍ਰਚਾਰ ਦੌਰਾਨ ਉਸ ਦੀਆਂ ਕਈਆਂ ਗੱਲਾਂ ਅੱਜ ਸੱਚ ਸਾਬਤ ਹੋ ਰਹੀਆਂ ਹਨ। ਜਿਹੜੀ ਵੀਡੀਓ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਸ ਵੀਡੀਓ ਵਿੱਚ ਸਿੱਧੂ ਮੂਸੇਵਾਲਾ ਵੋਟਾਂ ਦੇ ਪ੍ਰਚਾਰ ਦੌਰਾਨ ਸਰਕਾਰਾਂ ਬਾਰੇ ਅਜਿਹੀਆਂ ਗੱਲਾਂ ਕਰਦਾ ਹੈ ਜੋ ਸ਼ਾਇਦ ਹੀ ਕੋਈ ਅੱਜ ਆਪਣੀ ਪਾਰਟੀ ਜਾਂ ਸਰਕਾਰ ਬਾਰੇ ਕਰਨ ਦੀ ਹਿੰਮਤ ਕਰਦਾ ਹੋਵੇ। ਤੁਸੀਂ ਵੀ ਦੇਖੋ ਸਿੱਧੂ ਮੂਸੇਵਾਲਾ ਦੀ ਵਾਇਰਲ ਹੋ ਰਹੀ ਹੈ ਪੂਰੀ ਵੀਡੀਓ, ਜਦੋਂ ਸਿੱਧੂ ਨੂੰ ਰੋਕਣ ਵਾਲੇ ਚੌਦਾਂ ਪੰਦਰਾਂ ਮੁੰਡਿਆਂ ਨੂੰ ਸਿੱਧੂ ਨੇ ਜਵਾਬ ਦਿੱਤੇ ਸਨ। ਸਿੱਧੂ ਦੀਆਂ ਕਈਆਂ ਗੱਲਾਂ ਸਹੀ ਲੱਗਣ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ।
ਹੁਣ ਮੈਨੂੰ ਅੱਧੇ ਬੰਦੇ ਕਹਿੰਦੇ ਇਹਦੇ ਕੋਲ ਤਾਂ ਪੈਸੇ ਬਹੁਤ ਨੇ, ਪਤਾ ਨਹੀਂ ਕਦੋਂ ਮੇਰੇ ਕੋਲੋਂ ਗੁੱਟੀਆਂ ਦੇਖ ਜਾਂਦੇ ਨੇ ਆ ਕੇ। ਹਰੇਕ ਆਪੋ ਆਪਣੀ ਕਬੀਲਦਾਰੀ ਚਲਾਉਂਦਾ ਜੀ। ਸੋ ਤੁਸੀਂ ਇਹ ਨਾ ਸੋਚੋ ਕਿ ਤੁਹਾਡੀਆਂ ਮਸਲੇ, ਤੁਹਾਡੇ ਪ੍ਰੋਬਲਮਾਂ ਮੇਰੇ ਤੋਂ ਕੁਝ ਲਹਿਦਾ ਨੇ। ਅਸੀਂ ਵੀ ਉਹੀ ਕੁਛ ਹੀ ਦੇਖੀ ਜਾਂਦੇ ਆ। ਅਸਲ 'ਚ ਉੱਥੇ ਨਾ ਬਾਈ ਮੈਨੂੰ ਕੋਈ ਆਮ ਆਦਮੀ ਦੇ ਬੰਦੇ ਟੱਕਰ ਗਏ ਖਾਰੇ ਪਿੰਡ, ਕਹਿੰਦੇ ਫਿਰ ਤੂੰ ਇਹ ਦੱਸ, ਬੇਰੁਜ਼ਗਾਰ ਆ ਅਸੀਂ, ਨੌਕਰੀ ਕੌਣ ਦਿਓ? ਮੈਂ ਕਿਹਾ ਵਿਜੇ ਸਿੰਗਲਾ ਦੇ ਦੂ। ਨਹੀਂ ਤੂੰ ਦੱਸ, ਤੁਸੀਂ ਦਿਓਗੇ, ਤੁਹਾਡੀ ਸਰਕਾਰ ਰਹੀ ਹੈ। ਮੈਂ ਕਿਹਾ ਸਰਕਾਰ ਚ ਤਾਂ ਵੀਰੇ ਮੈਨੂੰ ਪੰਦਰਾਂ ਦਿਨ ਹੋਏ ਨੇ ਤੇ ਮੈਂ ਤੁਹਾਨੂੰ ਇੰਨੀ ਗੱਲ ਦੱਸਦਾ, ਨੌਕਰੀ ਕਿਸੇ ਨੇ ਕਿਸੇ ਨੂੰ ਨਹੀਂ ਦੇਣੀ। ਕਹਿੰਦਾ ਕਿਉਂ ਨਹੀਂ ਦੇਣੀ? ਮੈਂ ਕਿਹਾ ਲੋਲੀਪੌਪ ਨੇ। ਜੇ ਡਾਕਟਰ ਕਹਿੰਦਾ ਮੈਂ ਸਾਰਿਆਂ ਨੂੰ ਰੁਜ਼ਗਾਰ ਦੀ ਗਾਰੰਟੀ ਦਿੰਦਾ, ਡਾਕਟਰ ਦੇ ਆਪਦੇ ਜਵਾਕ ਦੋ ਬੇਰੁਜ਼ਗਾਰ ਕਿਉਂ ਫਿਰਦੇ ਨੇ? ਇਹ ਗੱਲਾਂ ਨੇ ਯਾਰ। ਹੁਣ ਮੈਂ ਕਹੀ ਜਾਵਾਂ ਵੀ ਨੌਕਰੀ ਉਹਨੂੰ ਮਿਲ ਜੂ, ਉਹਨੂੰ ਮਿਲ ਜੂ, ਉਹਨੂੰ, ਕਿੰਨਿਆਂ ਕੁ ਨੂੰ ਨੌਕਰੀ ਮਿਲੂਗੀ ਬਾਈ? ਸਾਰੇ ਡੀ ਡਿਪਟੀ ਡੀਸੀ ਲਾ ਕੇ ਤਾਂ ਨਹੀਂ ਸੌਂਦੇ ਭਾਈ। ਫਿਰ ਮੈਂ ਉਹਨੂੰ ਇਹ ਪੁੱਛਿਆ, ਮੈਂ ਕਿਹਾ ਤੂੰ ਪੜ੍ਹਿਆ ਕਿੰਨਾ? ਕਹਿੰਦਾ ਮੈਂ ਐਮਏ ਬੀਏ ਕੀਤੀ ਹੈ। ਮੈਂ ਕਿਹਾ ਲੱਗੇਗਾ ਕੀ ਇਹ ਤੋਂ ਬਾਅਦ, ਤੈਨੂੰ ਨੌਕਰੀ ਕਿਹਦੀ ਚਾਹੀਦੀ ਹੈ? ਕਹਿੰਦਾ ਮਾਸਟਰ। ਮੈਂ ਕਿੰਨੀ ਤਨਖਾਹ ਹੋ ਜੂ ਜੋੜ ਮਾਰ ਕੇ ਤੇਰੀ ਜਦੋਂ ਤੱਕ ਬਜ਼ੁਰਗ ਹੋਏਗਾ? ਕਹਿੰਦਾ ਸੱਤਰ ਸੱਤਰ ਹਜ਼ਾਰ ਹੋ ਜੂ। ਮੈਂ ਕਿਹਾ ਗੋਲ ਗੱਪਿਆਂ ਵਾਲੇ ਨਿੱਕੀ ਨੂੰ ਜਾਣਦਾ ਮਾਨਸਾ? ਕਹਿੰਦਾ ਹਾਂ। ਮੈਂ ਕਿਹਾ ਇਹ ਤੋਂ ਪੰਦਰਾਂ ਸਾਲ ਪਹਿਲਾਂ ਜਦੋਂ ਨਿੱਕਾ ਜਿਹਾ ਹੁੰਦਾ ਸੀ, ਮੈਂ ਉਹਦੇ ਕੋਲ ਗੋਲ ਗੱਪੇ ਖਾਣ ਜਾਂਦਾ ਸੀ, ਨਿੱਕੀ ਜਿਹੀ ਰੇਹੜੀ ਹੁੰਦੀ ਸੀ ਉਹਦੇ ਕੋਲ। ਅੱਜ ਮੈਂ ਕਿਹਾ ਉਹਦੇ ਦੋ ਹੋਟਲ ਪਾਏ ਹੋਏ ਨੇ ਤੇ ਪੰਜ ਸਾਢੇ ਪੰਜ ਲੱਖ ਰੁਪਏ ਮਹੀਨੇ ਦਾ ਕਮਾਉਂਦਾ। ਫਿਰ ਮੈਨੂੰ ਤੁਸੀਂ ਇਹ ਦੱਸੋ, ਮੁਲਾਜ਼ਮ ਚੰਗਾ ਕਿ ਗੋਲ ਗੱਪੇ ਵਾਲਾ ਚੰਗਾ ਭਾਈ? ਮੈਂ ਉਹਨੂੰ ਸਮਝਾਈ, ਮੈਂ ਕਿਹਾ ਵੱਡੇ ਭਾਈ ਡਿਪਟੀ ਡੀਸੀ ਇੱਥੇ ਕੋਈ ਨਹੀਂ ਲੱਗਦਾ। ਤੂੰ ਬੀਏ ਕਰੀ ਹੈ ਨਾ, ਮੈਂ ਬੀਟੈਕ ਕਰੀ ਹੈ, ਮੈਂ ਬੇਰੁਜ਼ਗਾਰ ਸੀ, ਮੈਂ ਬਾਅਦ ਚੋਂ ਕੈਨੇਡਾ ਜਾ ਕੇ ਪੜ੍ਹਾਈ ਕੀਤੀ, ਫਿਰ ਵੀ ਨੌਕਰੀ ਮਿਲੀ। ਆਪਾਂ ਆਪਦਾ ਬਾਜਾ ਚੱਕ ਲਿਆ, ਆਪਦਾ ਕੰਮ ਤੋਰ ਲਿਆ। ਹੁਣ ਜੇ ਮੈਂ ਹੱਥੇ ਹੱਥ ਧਰੀ ਬੈਠਾ ਰਹਿੰਦਾ ਵੀ ਮੈਨੂੰ ਨੌਕਰੀ ਨੂੰ ਸਰਕਾਰ ਸਰਕਾਰ ਕਿਸੇ ਨੂੰ ਕੋਈ ਨੌਕਰੀ ਨਹੀਂ ਦਿੰਦੀ ਬੇਬੇ, ਅੱਜ ਲਿਖ ਕੇ ਲੈ ਲਓ ਮੈਥੋਂ। ਮੈਂ ਸੱਚ ਬੋਲਤਾ, ਕਿਸੇ 'ਚ ਸੱਚ ਬੋਲਣ ਦੀ ਹਿੰਮਤ ਨਹੀਂ। ਜੇ ਤੁਸੀਂ ਭਾਲੋਗੇ ਨਾ ਨੌਕਰੀਆਂ ਵੀ ਅਸੀਂ ਵੋਟਾਂ ਪਾਉਣ ਸਾਨੂੰ ਨੌਕਰੀਆਂ ਦੇਣਗੇ, ਕੋਈ ਨੌਕਰੀ ਨਹੀਂ ਦਿੰਦਾ। ਗੁਰੂ ਗੋਬਿੰਦ ਸਿੰਘ ਜੀ ਦੇ ਇੱਕ ਵਾਕ ਸੀ, ਕਹਿੰਦਾ ਬਿਨ ਮੰਗੇ ਕੋਈ ਰਾਜ ਨਾ ਦੇਹੈ, ਜੋ ਲੇਹੈ ਨਿਜ ਬਲ ਸੇ ਲੇਹੈ। ਮੰਗਿਆ ਤੇ ਕੋਈ ਚੀਜ਼ ਨਹੀਂ ਮਿਲਦੀ ਇੱਥੇ, ਇੱਥੇ ਖੋਹਣੀਆਂ ਪੈਂਦੀਆਂ ਨੇ ਚੀਜ਼ਾਂ। ਖੋਵਾਂਗੇ ਤਾਂ ਜੇ ਸਾਡੇ ਚ ਕਾਬਲੀਅਤ ਹੋਊਗੀ। ਹੁਣ ਮੈਂ ਬੀਟੈਕ ਕਰੀ ਹੋਈ ਹੈ, ਮੇਰੇ ਨਾਲ ਇੱਕ ਮੁੰਡਾ ਹੁੰਦਾ ਸੀ ਸਾਹਿਬਪਾਲ ਸਿੰਘ ਗਰੇਵਾਲ, ਨੱਬੇ ਪਰਸੈਂਟ ਨੰਬਰ ਸੀ ਉਹਦੇ। ਉਹ ਭਾਈ ਅੱਜ ਐਸਡੀਓ ਲੱਗਣ ਵਾਲਾ ਹੋਇਆ ਪਿਆ। ਮੈਂ ਇੱਥੇ ਤੁਹਾਡੇ ਕੋਲ ਮਾਈਕ ਫੜੀ ਖੜਾ, ਮੇਰੇ ਅਠਾਹਠ ਪਰਸੈਂਟ ਸੀ, ਮੈਂ ਇੱਥੇ ਉਹਦੇ ਚ ਕਾਬਲੀਅਤ ਸੀ, ਉਹ ਲੈ ਗਿਆ। ਇਹ ਤਾਂ ਗੱਲ ਹੈ ਨਾ ਬੇਬੇ। ਸੋ ਭਾਈ ਸਾਨੂੰ ਜਵਾਕਾਂ ਨੂੰ ਆਹ ਨਿੱਕੇ ਨਿੱਕੇ ਬੋਰਡ ਨੇ, ਇਹਨਾਂ ਨੂੰ ਪ੍ਰਿਪੇਅਰ ਕਰਨਾ ਪਊਗਾ ਕੱਲ ਆਉਣ ਵਾਲੇ ਟਾਈਮ 'ਚ। ਸਾਰਿਆਂ ਨੂੰ ਨੌਕਰੀ ਨਹੀਂ ਮਿਲਣੀ। ਮੈਨੂੰ ਨਹੀਂ ਨੌਕਰੀ ਮਿਲੀ, ਮੈਂ ਫਿਰਦਾ ਇੱਥੇ।
ਸਾਨੂੰ ਤਾਂ ਆਪਦੇ ਕਿੱਤੇ ਤੋਰਨੇ ਪੈਣਗੇ, ਜਵਾਕਾਂ ਨੂੰ ਟ੍ਰੇਨ ਕਰਨਾ ਪਊਗਾ ਵੀ ਭਾਈ ਜੇ ਤੈਨੂੰ ਨੌਕਰੀ ਨਾ ਮਿਲੀ, ਸਰਕਾਰ ਤੋਂ ਨੌਕਰੀ ਦੀ ਆਸ ਨਾ ਰੱਖੀ, ਤੂੰ ਆਪਦੀ ਮਿਹਨਤ ਤੇ ਯਕੀਨ ਰੱਖ, ਆਪਦੇ ਹੱਥਾਂ ਦੀ ਕਮਾਈ ਤੇ ਯਕੀਨ ਰੱਖ, ਤੂੰ ਆਪਦਾ ਹੁਨਰ ਬਣਾ ਇੱਕ, ਕੋਈ ਗੁਰ ਸਿੱਖ ਕਿਸੇ ਤੋਂ ਜਿਹਨਾਂ ਨਾਲ ਤੂੰ ਮੋਟਰ, ਕਈ ਬੰਦੇ ਮੋਟਰਾਂ ਬੰਨ੍ਹਣ ਵਾਲੇ ਮੁਲਾਜ਼ਮਾਂ ਤੋਂ ਵੱਧ ਦੁੱਗਣੇ ਦੁੱਗਣੇ ਪੈਸੇ ਕਮਾਈ ਜਾਂਦੇ ਆ। ਕਮਾਉਂਦੇ ਕਿ ਨਹੀਂ ਕਮਾਉਂਦੇ? ਸਾਰੇ ਡਿਪਟੀ ਡੀਸੀ ਨਹੀਂ ਲੱਗਦੇ ਵੱਡੇ ਭਾਈ। ਸਾਨੂੰ ਜਵਾਕਾਂ ਨੂੰ ਟ੍ਰੇਨ ਕਰਨਾ ਪਊ। ਆ ਆ ਬੇਬੇ ਹੋਣੀਆਂ, ਬੇਬੇ ਮੈਂ ਮੈਂ ਮੇਰੀ ਗੱਲ ਤੋਂ ਗੁੱਸਾ ਨਾ ਕਰਿਓ, ਅਸੀਂ ਪਿੰਡਾਂ 'ਚ ਮੰਗਦੇ ਮੁਫਤ ਦੇ ਘਰ, ਬਿਜਲੀ ਦੇ ਬਿੱਲ ਮਾਫ, ਮੁਆਵਜ਼ੇ, ਲੱਲਾ ਭੱਬਾ, ਪਤਾ ਨਹੀਂ ਕੀ ਕੁਛ ਮੰਗੀ ਜਾਂਦੇ ਸਰਕਾਰਾਂ ਤੋਂ। ਤੇ ਉਹ ਜਿਹੀਆਂ ਸਰਕਾਰਾਂ ਹੋਈਆਂ ਪਈਆਂ, ਜਦੋਂ ਵੀਹ ਦਿਨ ਰਹਿ ਜਾਂਦੇ ਆ ਚੋਣਾਂ 'ਚ ਐਲਾਨ ਹੋਣ ਲੱਗ ਜਾਂਦੇ ਆ, ਮਾਫ, ਉਹ ਮਾਫ, ਆਹ ਮਾਫ। ਉਹ ਅਸੀਂ ਇਹ ਚੀਜ਼ਾਂ ਕਿਉਂ ਮੰਗੀ ਜਾਂਦੇ ਹਾਂ ਬੇਬੇ? ਜੇ ਮੰਗਣਾ ਹੀ ਹੈ ਤਾਂ ਜਵਾਕਾਂ ਦਾ ਭਵਿੱਖ ਮੰਗੀਏ। ਤੁਸੀਂ ਕਹਿੰਦੇ ਹੋ ਸਾਨੂੰ ਲਾਰੇ ਲਾਉਂਦੇ ਨੇ, ਅਸੀਂ ਲਾਰਿਆਂ ਤੇ ਗਿੱਝ ਕੇ ਤਾਂ ਲਾਉਂਦੇ ਆ। ਅਸੀਂ ਬਿਰ ਜਾਂਦੇ ਹਾਂ, ਜਵਾਕਾਂ ਵਾਂਗੂ ਬਣਾ ਲੈਂਦੇ ਆ ਸਾਨੂੰ ਟਾਈਮ ਤੇ। ਆ ਨਿੱਕੇ ਨਿੱਕੇ ਜਵਾਕਾਂ ਦਾ ਭਵਿੱਖ ਮੰਗੋ। ਮੰਨ ਲਓ ਅੱਜ ਤੁਹਾਡੇ ਕੋਲ ਇੱਕ ਮੁਫਤ ਦਾ ਘਰ ਆ ਗਿਆ, ਸਰਕਾਰ ਵੱਲੋਂ ਫ੍ਰੀ ਘਰ ਪਤਾ ਤੁਹਾਨੂੰ, ਜੇ ਤਾਂ ਨਿਕਲ ਗਏ ਤੁਹਾਡੇ ਜਵਾਕ ਕੰਮ ਦੇ ਪੜ੍ਹੇ ਲਿਖੇ ਲਾਇਕ ਨਿਕਲ ਗਏ, ਫਿਰ ਤਾਂ ਇਹਨਾਂ ਨੇ ਤੁਹਾਡੀ ਕੁੱਲੀ ਦਾ ਮਹਿਲ ਬਣਾ ਦੇਣਾ। ਤੇ ਜੇ ਇਹ ਕਿਵੀ ਨਿਕਲ ਗਏ ਨਾ, ਤੁਹਾਡਾ ਸਰਕਾਰ ਵੱਲੋਂ ਮਿਲਿਆ ਹੋਇਆ ਮੁਫਤ ਦਾ ਘਰ ਉਹ ਵੀ ਵੇਚ ਕੇ ਖਾ ਜਾਣਗੇ, ਮੈਥੋਂ ਗਰੰਟੀ ਲੈ ਲਿਓ। ਸੋਚਣ ਦੀਆਂ ਗੱਲਾਂ ਨੇ ਪਿੰਡ ਵਾਲਿਓ, ਕੋਈ ਇਹ ਗੱਲ ਨਹੀਂ ਕਹਿੰਦਾ ਮੈਂ ਆਪ ਜਿੰਦੇ ਆਪ ਕਰਦਾ। ਆ ਤੁਹਾਡੇ ਕਾਂਗਰਸ ਨੇ ਸਾਢੇ ਚਾਰ ਆ ਜਿਹੜਾ ਕੱਟੇ ਗਏ ਨੇ, ਕੀ ਕੱਟਿਆ ਗਿਆ? ਉਹ ਕਾਰਡ ਕੱਟਿਆ ਗਿਆ। ਮੈਨੂੰ ਬਾਅਦ ਚੋਂ ਪਤਾ ਲੱਗੀ ਹੈ ਵੀ ਉਹ ਕਿਸੇ ਸਾਡੇ ਬੰਦਿਆਂ ਦੀ ਸ਼ਰਾਰਤ ਕਰਕੇ ਕੱਟਿਆ ਗਿਆ।
ਸਾਡੇ ਬਾਈ ਸਰਕਾਰੀ ਘਰ ਕਿਹੜੇ, ਸਾਡੇ ਤਾਂ ਆਪਦੇ ਪਾਣੀ ਪਾਣੀ ਵੜੀ ਜਾਂਦਾ ਹੈ।
ਮੈਂ ਉਹੀ ਕਹਿ ਰਿਹਾ ਨਾ ਵੱਡੇ ਭਾਈ।
ਸਾਨੂੰ ਬਾਈ ਵਿਕਾਸ ਨਹੀਂ ਚਾਹੀਦਾ, ਸਾਡਾ ਤਾਂ ਨਿਕਾਸ ਕਰਦੇ। ਸਾਡੇ ਪਿੰਡ ਦੀਆਂ ਦੋ ਛਾਪੜੀਆਂ ਨੇ, ਨੱਕੋ ਨੱਕ ਭਰੀਆਂ ਪਈਆਂ, ਮਰੇ ਕੁੱਤੇ ਵਰਗਾ ਮੁਸ਼ਕ ਮਾਰਦਾ ਬਾਈ।
ਹੂੰ ਵੱਡੇ ਭਾਈ ਮੇਰੀ, ਵੱਡੇ ਭਾਈ ਮੈਂ ਗੱਲ,
ਆਹ ਤੁਹਾਡੀ ਗੱਡੀ ਬਾਈ ਦੋ ਕੁ ਫੁੱਟ ਉਰਾਂ ਮੁੜੀ ਹੈ, ਇੱਕ ਵੀਹ ਬਾਹਾਂ ਦੂਰ ਵੀਹ ਸਰਪੰਚ ਸਰਪੰਚ ਦਾ ਬਾਹਰ ਆ ਬਾਈ, ਟਰੈਕਟਰ ਵੀ ਨਹੀਂ ਲੰਘਦਾ ਉੱਥੋਂ ਦੀ।
ਵੱਡੇ ਭਾਈ ਜੀ, ਵੱਡੇ ਭਾਈ ਤੇ ਬਾਈ ਇਹ ਸਰਪੰਚ ਕੌਣ ਹੈ ਬਾਈ ਜੀ ਆਪਣੇ ਪਿੰਡ ਦਾ?
ਚਰਨਾ ਸਿੰਘ ਧੁੱਦੀ ਵਾਲਾ ਬਾਈ ਅਕਾਲੀ ਹੈ।
ਕਿਹੜੀ?
ਉਹਦੇ ਬਾਈ ਗ੍ਰਾਂਟ ਲੈਣ ਦਾ ਮੂਹਰੇ ਉਹਦੀ ਬਾਈ ਕੁਰਸੀ ਦੇ, ਅੱਜ ਕੋਈ ਪੰਚ ਮੈਂਬਰ ਕੋਈ ਨਹੀਂ ਹੈਗਾ ਇੱਥੇ
ਇੱਕ ਮਿੰਟ ਬਾਈ ਜੀ, ਗੱਲ ਸੁਣੋ ਮੇਰੀ ਵੱਡੇ ਭਾਈ,
ਬਾਈ। ਰੁਪਈਏ ਲੈਣ ਦੇ ਮਾਰੇ ਹੱਡ ਦਾ ਹਰੇਕ ਕੁੱਤਾ ਭੁੱਖਾ ਹੈ।
ਇੱਕ ਮਿੰਟ ਮੇਰੀ ਗੱਲ ਤਾਂ ਸੁਣ ਲਓ ਬਾਈ ਜੀ।
ਮੇਰੀ ਗੱਲ ਸੁਣ ਬਾਈ, ਆਪਣਾ ਐਸਆਈ ਦਾ ਮੂਹਰੇ ਦਾ ਕੀ ਬੋਲਣਾ, ਜੇ ਬਾਈ ਮੂਹਰੇ ਨਹੀਂ ਬੋਲਿਆ ਜਾਂਦਾ।
ਹਾਂਜੀ ਹਾਂਜੀ,
ਇਹੀ ਪੰਚਾਇਤ ਨੂੰ ਕੀ ਚੱਕੇ, ਸਾਡੇ ਪਿੰਡ ਦੇ ਏਡੇ ਮਾੜੇ ਕਰਮ ਨੇ ਨਾ, ਹਜੇ ਤਾਂ ਕੋਈ ਸਰਪੰਚ ਅੱਜ ਦਾ ਚੁਣੀ ਨਹੀਂ ਗਿਆ।
ਮੈਂ ਇੱਕ ਗੱਲ ਕਹਾਂ ਬਾਈ ਜੀ, ਇੱਕ ਬੇਬੇ ਇੱਕ ਮਿੰਟ ਗੱਲ ਸੁਣੋ ਭਾਈ ਪਿੰਡ ਵਾਲਿਓ, ਭਵਿੱਖ ਵਾਲੀ ਗੱਲ ਮੈਂ ਇਹ ਛੱਡੀ ਜਾਂਦਾ ਸੀ, ਵੱਡੇ ਭਾਈ ਨੇ ਬੜੀ ਪਤੇ ਦੀ ਗੱਲ ਕਹੀ ਹੈ, ਸੋਚਣ ਵਾਲੀ ਗੱਲ ਹੈ। ਕਹਿੰਦਾ ਸਾਡੇ ਪਿੰਡ ਦੇ ਮਾੜੇ ਕਰਮ ਨੇ ਬਾਈ, ਹਾਲੇ ਤੈਨੂੰ ਪਿੰਡ ਦੇ ਮਾੜੇ ਕਰਮ ਪਤਾ ਲੱਗਿਆ, ਜਿਹੜੇ ਸਾਡੇ ਜ਼ਿਲ੍ਹੇ ਦੇ ਮਾੜੇ ਕਰਮ ਉਹਨਾਂ ਨੂੰ ਕਿਸੇ ਨੇ ਸੋਚਿਆ ਵੀ ਨਹੀਂ। ਅੱਜ ਤੱਕ ਕਾਂਗਰਸ ਦੀ ਸਰਕਾਰ ਸਰਕਾਰ ਦੇ ਵਿੱਚ ਸਰਪੰਚ ਅਕਾਲੀ ਹੈ, ਸਾਡੀ ਕਾਂਗਰਸ ਦੀ ਸਰਕਾਰ ਦੇ ਵਿੱਚ ਆਮ ਆਦਮੀ ਦਾ ਬਣਾਇਆ ਬੈਠਾ, ਦੱਸੋ ਕੀ ਡੱਕਾ ਤੋੜੂਗਾ? ਜਿਹੜੀ ਪਿੰਡ ਦੀ ਸਿਚੁਏਸ਼ਨ ਹੈ ਬਾਈ, ਉਹ ਸ਼ਹਿਰ ਦੀ ਹੈ,
ਬਾਈ ਨਾਲੀ ਬਣਾਈ ਨੂੰ ਕੀ ਕਰਾਂਗੇ? ਨਾਲੀ ਵਿੱਚ ਦੀ ਪਾਣੀ ਦਾ ਪਾਸ ਨਹੀਂ, ਪਾਣੀ ਸੁਣਿਆ ਉਹ ਵਿਕਾਸ ਨੂੰ ਕਰਨਾ, ਸਾਨੂੰ ਤਾਂ ਨਿਕਾਸ ਚਾਹੀਦਾ ਹੈ।
ਪਾਣੀ ਨੀ ਲੰਘਦਾ। ਹਾਂ ਹਾਂ
ਮੇਰੇ ਬਾਹਰ ਮੂਹਰੇ ਪਰਨ ਵਾਲਾ ਬਣਿਆ ਬਾਈ, ਫੁੱਟ ਫੁੱਟ ਪਾਣੀ ਖੜਾ, ਸਾਡੇ ਘਰੇ ਪਾਣੀ ਵੜਿਆ ਪਿਆਗਾ।
ਹੂੰ ਬੈਠੋ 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 ਜੀ, ਇੱਕ ਮਿੰਟ ਬਾਈ, ਤੁਸੀਂ ਬੋਲੇ ਬਾਈ ਦੋ ਕੁ ਮਿੰਟ, ਮੈਨੂੰ ਆਪਦੀ ਗੱਲ ਕਰ ਲੈਣ ਦਿਓ ਵੱਡੇ ਬਾਈ, ਮੈਂ ਤੇਰੀ ਪ੍ਰੋਬਲਮ ਸਮਝ ਗਿਆ ਬਾਈ ਜੀ।
ਇਹ ਜਿਹੜੀ ਗੱਲ ਕਰ ਰਹੇ ਆ ਭਾਈ, ਬਿਲਕੁਲ ਸਹੀ ਹੈ। ਪਿੰਡ ਵਾਲਿਓ, ਗੱਲ ਸੁਣੋ, ਮੇਰੀ ਗੱਲ ਸੁਣੋ। ਉਹਨੇ ਇੱਕ ਨੰਬਰ ਦੀ ਗੱਲ ਕਹੀ ਹੈ, ਪਤੇ ਦੀ ਗੱਲ ਕਹੀ ਹੈ, ਉਹਦੀ ਰਸ ਚੋਂ ਕਸ ਕੱਢੋ। ਉਹ ਕਹਿੰਦਾ ਅਕਾਲੀਆਂ ਦੀ ਕਾਂਗਰਸ ਦੀ ਸਰਕਾਰ 'ਚ ਅਕਾਲੀ ਸਰਪੰਚ ਬਣਾਤਾ ਭਾਈ। ਕਹਿੰਦਾ ਅਕਾਲੀ ਸਰਪੰਚ ਦੀ ਇੰਨੀ ਹਿੰਮਤ ਨਹੀਂ ਵੀ ਉਹ ਸਿਪਾਹੀ ਨੂੰ ਜਾ ਕੇ ਕਹਦੇ ਵੀ ਆਹ ਕਰਦੇ। ਜੇ ਕੋਈ ਗਲਤ ਵਾਲਾ ਬੰਦਾ ਅੱਗੇ ਕਰਿਆ ਹੁੰਦਾ ਤਾਂ ਤੁਹਾਡੇ ਇਹ ਪ੍ਰੋਬਲਮ ਨਹੀਂ ਸੀ ਹੋਣੀ ਅੱਜ। ਤੇ ਅੱਜ ਉਹੀ ਟਾਈਮ ਆਇਆ ਪਿਆ। ਬੇਬੇ, ਗੱਲ ਸੁਣੀ, ਬੰਦੇ ਬੰਦੇ ਦਾ ਫਰਕ ਹੁੰਦਾ ਵੱਡੇ ਭਾਈ। ਫਿਰ ਉਸ ਤੋਂ ਬਾਅਦ ਬਾਈ ਉਹੀ ਗੱਲ ਮੈਂ ਕੰਟੀਨਿਊ ਕਰਦਾ, ਤੇਰੀ ਗੱਲ ਤੇ ਵੀ ਆਉਣਾ। ਫਿਰ ਉਹੀ ਆਮ ਆਦਮੀ ਵਾਲਾ ਜਿਹੜਾ ਮੈਨੂੰ ਸਵਾਲ ਪੁੱਛਦਾ ਸੀ, ਤੂੰ ਕਿਉਂ ਜੁਆਇਨ ਕਰੀ, ਫਲਾਨਾ ਕਿਉਂ ਕਰਿਆ, ਮੈਨੂੰ ਕਹਿੰਦਾ, ਮੈਂ ਕਿਹਾ ਚੱਲ ਹੁਣ ਮੈਨੂੰ ਆਖਰੀ ਸਵਾਲ ਦਾ ਜਵਾਬ ਦੇ ਪਿੰਡ ਵਾਲਿਆ। ਕਹਿੰਦਾ ਕੀ? ਮੈਂ ਕਿਹਾ ਝਾੜੂ ਨੂੰ ਵੋਟਾਂ ਕਿਉਂ ਪਾਉਣੀਆਂ? ਮੈਂ ਕਿਹਾ ਵਿਜੇ ਸਿੰਗਲੇ ਨੂੰ ਜਾਣਦੇ ਹੋ? ਕਹਿੰਦੇ ਨਾ, ਅੱਜ ਤੱਕ ਕਦੇ ਮਿਲੇ ਨਹੀਂ। ਮੈਂ ਫਿਰ ਵੋਟਾਂ ਕਾਹਤੋਂ ਪਾਉਣੀਆਂ? ਕਹਿੰਦਾ ਅਸੀਂ ਤਾਂ ਭਗਵੰਤ ਮਾਨ ਨੂੰ ਪਾਵਾਂਗੇ। ਮੈਂ ਕਿਹਾ ਭਗਵੰਤ ਮਾਨ ਤਾਂ ਧੂਰੀ ਤੋਂ ਖੜਾ ਹੋਇਆ। ਕਹਿੰਦਾ ਨਹੀਂ ਨਹੀਂ, ਅਸੀਂ ਵੋਟਾਂ ਪਾਵਾਂਗੇ, ਫਲਾਨਾ ਕਰਾਂਗੇ, ਝਗੜਾ ਕਰਾਂਗੇ। ਮੈਂ ਕਿਹਾ ਪਾਉਂਗੇ ਕਿਹੜੀ ਗੱਲ ਕਰਕੇ? ਕਹਿੰਦਾ ਬਦਲਾਅ ਚਾਹੀਦਾ, ਅਸੀਂ ਸਾਰਾ ਕੁਝ ਬਦਲ ਦਿਆਂਗੇ। ਮੈਂ ਕਿਹਾ ਫਿਰ ਬਦਲ ਕੇ ਕੀ ਹੋ ਜੂ? ਬਸ ਸਾਰਾ ਕੁਝ ਠੀਕ ਹੋ ਜੂ। ਮੈਂ ਕਿਹਾ ਬਿਲਕੁਲ ਗਲਤ। ਕਹਿੰਦਾ ਕਿਵੇਂ? ਮੈਂ ਕਿਹਾ ਬਦਲਾਅ ਦੋ ਤਰੀਕਿਆਂ ਨਾਲ ਹੁੰਦਾ ਪਿੰਡ ਵਾਲਿਓ, ਸੁਣ ਲਓ ਮੇਰੀ ਗੱਲ ਕੰਨ ਖੋਲ ਕੇ। ਕੰਚ ਦਾ ਗਲਾਸ ਹੈ ਮੇਰੇ ਹੱਥ 'ਚ, ਪਾਣੀ ਨਾਲ ਭਰਿਆ ਹੋਇਆ ਹੈ। ਜੇ ਮੈਂ ਕੰਚ ਦਾ ਗਲਾਸ ਮੇਰੇ ਹੱਥ 'ਚ ਹੈ, ਜੇ ਮੈਂ ਜ਼ੋਰ ਨਾਲ ਥੱਲੇ ਗਲੀ 'ਚ ਮਾਰਾਂ, ਥੱਲੇ ਫਰਸ਼ ਤੇ ਮਾਰਾਂ, ਕੀ ਬਣੂਗਾ ਕੰਚ ਦੇ ਗਲਾਸ ਦਾ? ਖੇਰੂ ਖੇਰੂ ਹੋ ਜੂ, ਨਿੱਕਾ ਨਿੱਕਾ ਕੰਚ ਸਾਰੇ ਫਰਸ਼ ਤੇ ਖਿੰਡ ਜੂ। ਜੇ ਕੋਈ ਤੁਰਿਆ ਆਉਂਦਾ ਹੋਇਆ ਉਹਦੇ ਪੈਰ 'ਚ ਚੁੱਭ ਜੂ, ਕਿਉਂਕਿ ਇੰਨਾ ਤਿੜ ਜਾਣਾ ਕੰਚ ਨੇ, ਉਹ ਮੁੜ ਕੇ ਇਕੱਠਾ ਨਹੀਂ ਹੋਣਾ। ਇੱਕ ਬਦਲਾਅ ਤਾਂ ਇਹ ਹੋ ਗਿਆ, ਪਹਿਲਾਂ ਗਲਾਸ ਸੀ, ਫਿਰ ਖੇਰੂ ਖੇਰੂ ਕੰਚ ਹੋ ਗਿਆ, ਗਲਾਸ ਤੋਂ ਕੰਚ ਬਣ ਗਿਆ। ਉਹ ਤੋਂ ਬਾਅਦ ਫਿਰ ਜੇ ਮੈਂ ਉਹੀ ਗਲਾਸ ਤੇ ਚੀਕਣੀ ਮਿੱਟੀ ਲਾਵਾਂ, ਉਹਦਾ ਸਾਈਜ਼ ਵੱਡਾ ਕਰਦਾ, ਉਹਤੇ ਰੰਗ ਨਾਲ ਫੁੱਲ ਬੂਟੀਆਂ ਪਾ ਦਿਆਂ, ਤੇ ਉਹੀ ਗਲਾਸ ਸੋਹਣਾ ਲੱਗਣ ਲੱਗ ਜੂ, ਉਹ 'ਚ ਪਾਣੀ ਵੱਧ ਪੈਣ ਲੱਗ ਜੂ। ਇਹ ਹੋ ਗਿਆ ਦੂਜਾ ਬਦਲਾਅ। ਕਿਹੜਾ ਬਦਲਾਅ ਦੋਨਾਂ ਚੋਂ ਵਧੀਆ, ਖੇਰੂ ਖੇਰੂ ਕਰਨ ਵਾਲਾ ਜਾਂ ਸੋਹਣਾ ਲੱਗਣ ਵਾਲਾ ਬਦਲਾਅ? ਸੋਹਣੇ ਲੱਗਣ ਵਾਲਾ ਬਦਲਾਅ ਹੈ ਨਾ, ਪਰ।
ਕੀ ਤੁਸੀਂ ਪਰੇਸ਼ਾਨ ਹੋ? ਘਰ ਬੈਠੇ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਖੋਇਆ ਪਿਆਰ ਵਾਪਸ ਪਾਉਣਾ, ਪ੍ਰੇਮ ਵਿਆਹ 'ਚ ਰੁਕਾਵਟ, ਰੁੱਸੇ ਪ੍ਰੇਮੀ ਪ੍ਰੇਮਿਕਾ ਨੂੰ ਮਨਾਉਣਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਪੀਆਰ 'ਚ ਰੁਕਾਵਟ, ਔਲਾਦ ਸੁੱਖ, ਨੌਕਰੀ ਕਾਰੋਬਾਰ 'ਚ ਰੁਕਾਵਟ। Get ex love back in your life. ਪਿਆਰ 'ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗੀ। It's my promise.
ਮਾਤਾ ਸ਼ਿਵਾਨੀ ਜੀ, ਪਚਾਨਵੇਂ ਦੋ ਸੌ ਤਿੰਨ ਚੁਤਾਲੀ ਨੌ ਸੌ ਚੁਤਾਲੀ।